ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬ੍ਰਹਮ ਕਵਚ। ਖੜਗ ਖੰਡਾ ਅਸੀ ਅਰਗਰ, ਧਰਮ ਰਚ ਤਗ ਛਤਰੀ। ਬਿਸ਼ਵ ਪਾਲ ਭੁਪਾਲ ਪਛ, ਪਲ ਭਛ ਰਨ ਕਛ ਅਤਰੀ। ਰਾਜ ਮੰਡਾ ਅਤ ਪ੍ਰਚੰਡਾ, ਈਸਵਰੀ ਕਰਵਾਰ ਹੈ। ਸ਼ਕਤ ਬ੍ਰਹਮੀ ਬੇਸ਼ਨਵੀ, ਭਵਾਨੀ ਤੂੰ ਤਰਵਾਰ ਹੈ। ਨਿਤ ਜੋਤੀ ਮੁਕਤ ਦਾਇਕ, ਧਾਰਾ ਧਰ ਕਿਰਪਾਨ ਹੈ। ਚੰਡਕਾ ਮੰਡਕਾ ਮਿਰਤਕਾ, ਜਗਤ ਜਨਨੀ ਕਾਲਕਾ ਗੁਣ ਖਾਨ ਹੈ। ਭਵ ਮਾਨ ਕਾ ਖਲਹਾਨ ਕਾ, ਰਤ ਪਾਲ ਕਾ ਜਗਮਾਨ ਹੈ। ਇਹ ਕਵਚ ਬ੍ਰਹਮਾ ਕੋ ਬਤੀਸਾ, ਪੜੇ ਜੋ ਨਿਤ ਛਤਰੀ। ਰਨ ਜੀਤ ਲਹਿ ਨਿਰਭੀਤ ਰਹੇ, ਰਿੱਧ ਸਿੱਧ ਪਾਵੇ ਅਤਰੀ। ਲਹ ਭੇਦ ਭੇਦ ਜੋ ਪੜੇ, ਬਿਪਰ ਬੈਸਿਆ ਧਨ ਸੁਖ ਸੰਪਤਾ। ਧਨ ਧਾਮ ਤਨ ਅਰੋਗ ਸੂਦਰ, ਪਾਏ ਸੁਖ ਅਕੰਪਤਾ। ਇਹ ਬੋਲਾ ਹਰ ਗੋਬਿੰਦ ਕਾ, ਸੁਨੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੇ, ਪਕੜ ਹਾਥ ਸਮਸੀਰ। ਇਹ ਬੋਲਾ ਹਰ ਗੋਬਿੰਦ ਕਾ, ਸੁਨੋ ਖਾਲਸਾ ਬੀਰ। ਫਤਿਹ ਪਾਓ ਮੈਦਾਨ ਮੇ, ਪਕੜ ਹਾਥ ਸਮਸੀਰ। ਦੋਹਰਾ। ਜਾ ਬਿਧ ਨਾਮ ਉਚਾਰ ਬਿਧ, ਪੁਨਹਾ ਕਰੋ ਪ੍ਰਯੋਗ। ਪਾਠ 1.25 ਲੱਖ ਹਵਨ ਕਰ, ਜੀਤ ਜੰਗ ਤਬ ਹੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।